ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਹੁਣ 2014 ਤੋਂ ਬਾਅਦ ਮੁੜ ਤੋਂ ਬੈਲ ਗੱਡੀਆਂ ਦੀਆਂ ਦੌੜਾਂ ਵੇਖਣ ਨੂੰ ਮਿਲਣਗੀਆਂ। ਮਿੰਨੀ ਓਲੰਪਿਕ ਕਿਲਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਹੁਣ ਬੈਲ ਗੱਡੀਆਂ ਦੌੜਨਗੀਆਂ। ਸਰਕਾਰ ਨੇ ਆਖਿਰਕਾਰ ਮਨਜ਼ੂਰੀ ਦੇ ਦਿੱਤੀ ਹੈ। ਜੀ ਹਾਂ, ਮਿੰਨੀ ਓਲੰਪਿਕ ਖੇਡਾਂ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਕਿਲਾ ਰਾਏਪੁਰ ਦਾ ਇਹ ਗਰਾਊਂਡ, ਇੱਥੇ ਹੁਣ ਤੁਹਾਨੂੰ ਬੈਲ ਗੱਡੀਆਂ ਦੌੜਦੀਆਂ ਨਜ਼ਰ ਆਉਣਗੀਆਂ। ਇਸ ਖੇਡ ਮੇਲੇ ਵਿੱਚ ਵਿਸ਼ੇਸ਼ ਤੌਰ ਤੇ ਖਿੱਚ ਦਾ ਕੇਂਦਰ ਰਹਿੰਦੀਆਂ ਸਨ ਇਹ ਬੈਲ ਗੱਡੀਆਂ ਦੀਆਂ ਦੌੜਾਂ, ਜੋ ਕਿ 2014 ਤੋਂ ਬੰਦ ਸੀ। ਹੁਣ ਇਸ ਨੂੰ ਹਰੀ ਝੰਡੀ ਮਿਲ ਚੁੱਕੀ ਹੈ। ਦੱਸ ਦੇਈਏ ਕਿ ਪੰਜਾਬ ਸਰਕਾਰ ਦੀ ਕੈਬਨਿਟ ਵਿੱਚ ਇਸ ਨੂੰ ਮਨਜ਼ੂਰੀ ਦਿੱਤੀ ਗਈ ਹੈ ਤੇ 2026 ਦੇ ਵਿੱਚ ਬੈਲ ਗੱਡੀਆਂ ਦੀਆਂ ਦੌੜਾਂ ਹੁਣ ਕਿਲਾ ਰਾਏਪੁਰ ਦੇ ਖੇਡ ਮੈਦਾਨ ਦੇ ਵਿੱਚ ਵੇਖਣ ਨੂੰ ਮਿਲਣਗੀਆਂ। ਉਧਰ ਇਸ ਸੰਬੰਧੀ ਟੀਮ ਨੇ ਸਪੋਰਟਸ ਸੁਸਾਇਟੀ ਦੇ ਪ੍ਰਧਾਨ ਸੁਰਿੰਦਰ ਸਿੰਘ ਗਰੇਵਾਲ ਦੇ ਨਾਲ ਗੱਲਬਾਤ ਵੀ ਕੀਤੀ ਹੈ।
ਮੈਂ ਕਰਨਲ ਸੁਰਿੰਦਰ ਸਿੰਘ ਗਰੇਵਾਲ, ਪ੍ਰਧਾਨ ਕਿਲ੍ਹਾ ਰਾਏਪੁਰ ਸਪੋਰਟਸ ਸੁਸਾਇਟੀ।
ਸਰ, ਕਿਲ੍ਹਾ ਰਾਏਪੁਰ ਦੇ ਵਿੱਚ ਦੁਬਾਰਾ ਹੁਣ ਖੇਡਾਂ ਸ਼ੁਰੂ ਹੋਣ ਜਿਹੜੀਆਂ ਬੈਲ ਗੱਡੀਆਂ ਦੀ, ਕਿੰਨੇ ਚਿਰ ਪਹਿਲਾਂ ਖੇਡੀਆਂ ਗਈਆਂ ਸੀ ਤੇ ਹੁਣ ਕਦੋਂ ਸ਼ੁਰੂਆਤ ਹੋਈ?
ਬੈਲ ਗੱਡੀਆਂ 2014 ਦੇ ਵਿੱਚ ਬੈਨ ਲੱਗਾ ਸੀਗਾ ਸੁਪਰੀਮ ਕੋਰਟ ਦਾ, ਔਰ ਇਸ ਸਾਲ ਉਮੀਦ ਹੈ 12 ਸਾਲ ਬਾਅਦ 2026 ਦੇ ਵਿੱਚ ਦੁਬਾਰਾ ਤੋਂ ਰਿਜ਼ਿਊਮ ਹੋ ਜਾਣਗੀਆਂ ਬੈਲ ਗੱਡੀਆਂ ਦੀਆਂ ਦੌੜਾਂ। ਤੇ ਲੋਕਾਂ 'ਚ ਬੜਾ ਰੋਸ ਸੀ ਇਸ ਚੀਜ਼ ਦਾ ਕਿ ਪੰਜਾਬ ਦੀਆਂ ਜਿਹੜੀਆਂ ਸਭ ਤੋਂ ਸਿਰਮੌਰ ਖੇਡਾਂ ਜਿਹੜੀਆਂ ਬੈਲ ਗੱਡੀਆਂ ਦੀਆਂ ਦੌੜਾਂ, ਉਹ ਨਹੀਂ ਹੁੰਦੀਆਂ, ਤਾਂ ਬੜਾ ਸਾਡੀ ਜਿਹੜੀ ਨਫਰੀ ਉੱਥੇ ਆਉਂਦੀ ਸੀ ਉਹਦੇ 'ਤੇ ਬੜਾ ਅਸਰ ਪਿਆ। ਪਿਛਲੇ 2-3 ਸਾਲ ਤੋਂ ਅਸੀਂ ਕੋਸ਼ਿਸ਼ ਕੀਤੀ ਕਿ ਖੇਡਾਂ ਬੈਲ ਗੱਡੀਆਂ ਦੀਆਂ ਕਰਾਈਆਂ ਜਾਣ, ਲੇਕਿਨ ਹੋ ਨਹੀਂ ਸਕਿਆ। ਤੇ 2019 ਦੇ ਵਿੱਚ ਪੰਜਾਬ ਸਰਕਾਰ ਨੇ ਬਿੱਲ ਪਾਸ ਕਰਤਾ ਸੀਗਾ ਕਿ ਕਿਲ੍ਹਾ ਰਾਏਪੁਰ ਵਿੱਚ ਜੋ ਹੈ ਬੈਲ ਗੱਡੀਆਂ ਦੀਆਂ ਦੌੜਾਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਤੇ ਇੱਕ ਤਰ੍ਹਾਂ ਦੀ ਪੰਜਾਬ ਦੀ ਜਿਹੜੀ ਹੈ ਨਾ, ਇੱਕ ਤਰ੍ਹਾਂ ਦੀ ਵਸੀਅਤ ਹੈ ਉਹ। ਸਾਡੇ ਪੁਰਾਣਾ ਖੇਡਾਂ ਦੇ ਵਿੱਚ ਸਭ ਤੋਂ ਮਸ਼ਹੂਰ ਬੈਲ ਗੱਡੀਆਂ ਦੀ ਦੌੜ ਹੁੰਦੀ ਸੀ ਤੇ ਉਸ ਨੂੰ ਰਿਜ਼ਿਊਮ ਕਰਨ ਲਈ, ਤੇ ਉਸ ਤੋਂ ਬਾਅਦ 2019 ਤੋਂ ਜਿਹੜਾ ਬਿੱਲ ਸੀਗਾ ਉਹ ਸੈਂਟਰ ਸਰਕਾਰ ਕੋਲ ਭੇਜਿਆ ਗਿਆ ਕਿ ਇਸ ਨੂੰ ਪ੍ਰੈਜ਼ੀਡੈਂਟ ਆਫ ਇੰਡੀਆ the nod ਉੱਤੇ, ਨੋਡ ਮਤਲਬ ਉਹਨਾਂ ਦਾ ਹੰਗੂਰਾ ਲੈਣ ਲਈ ਭੇਜਿਆ ਗਿਆ, ਲੇਕਿਨ ਉਹਦੇ ਵਿੱਚ ਕੁਛ ਡਿਲੇ ਹੋ ਗਈ। ਤੋ 27 ਮਾਰਚ 2024 ਨੂੰ ਜਿਹੜਾ ਹੈ ਉਹਦਾ ਫਿਰ ਉਹ ਪਾਸ ਹੋ ਕੇ ਸਾਡੇ ਪੰਜਾਬ ਦੇ ਵਿੱਚ ਆ ਗਿਆ ਤੇ ਮੁੜ ਕੇ ਨੋਟੀਫਿਕੇਸ਼ਨ ਉਹਦਾ ਜਾਰੀ ਹੋ ਗਿਆ। ਉਸ ਦੇ ਨਾਲ ਨਾਲ ਜੇ ਨੋਟੀਫਿਕੇਸ਼ਨ ਦੇ ਨਾਲ ਨਾਲ ਜਦੋਂ ਐਕਟ ਬਣਦਾ ਹੈ ਤਾਂ ਉਹਦੇ ਰੂਲਸ ਵੀ ਬਣਾਉਣੇ ਪੈਂਦੇ ਆ। ਤੋ ਉਦੋਂ ਤੋਂ ਹੀ ਅਸੀਂ ਕੋਸ਼ਿਸ਼ ਕਰ ਰਹੇ ਸੀ ਕਿ ਜਲਦੀ ਇਹਦੇ ਰੂਲਸ ਫਾਈਨਲਾਈਜ਼ ਹੋ ਜਾਣ।
ਅਤੇ ਡਾਇਰੈਕਟਰ ਐਨੀਮਲ ਹਸਬੈਂਡਰੀ ਜਿਹੜੇ ਹੈਗੇ ਆਪਣੇ ਚੰਡੀਗੜ੍ਹ, ਉਹਨਾਂ ਨੇ ਬਹੁਤ ਉਪਰਾਲਾ ਕੀਤਾ। ਉਹਨਾਂ ਨਾਲ ਮੇਰੀ ਇੱਕ ਦੋ ਵਾਰ ਮੁਲਾਕਾਤ ਵੀ ਹੋਈ ਔਰ ਉਹ ਰੂਲਜ਼ ਅਤੇ ਬਾਈਲੋਜ਼ ਜੋ ਹੈ ਉਹ ਬਣਾ ਕੇ ਤਿਆਰ ਕਰਕੇ CM ਸਾਹਿਬ ਦੇ ਆਫਿਸ ਭੇਜਤੇ ਸੀਗੇ। ਉੱਥੇ ਹੁਣ ਉਹ ਪਏ ਆ, ਜਿੱਥੋਂ ਉਹ ਫਾਈਨਲ ਜਾਰੀ ਹੋਣਗੇ ਔਰ ਜਦੋਂ ਨੋਟੀਫਿਕੇਸ਼ਨ ਦੀ ਕਾਪੀ ਸਾਨੂੰ ਮਿਲੇਗੀ, ਉਹਦੇ ਨਾਲ ਹੀ ਅਸੀਂ ਉਹਦੀ ਪਬਲਿਸਿਟੀ ਸ਼ੁਰੂ ਕਰ ਦਿਆਂਗੇ। ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗ ਜਾਏਗਾ। ਬੈਲ ਗੱਡੀਆਂ ਦੇ ਦੌੜਾਕ ਜਿੰਨੇ ਆ, ਉਹ ਸਾਰਿਆਂ ਨੂੰ ਇੰਟੀਮੇਸ਼ਨ ਹੋ ਜਾਏਗੀ, ਫਿਰ ਉਹ ਸਾਡੇ ਕੋਲ ਆ ਕੇ ਪ੍ਰੈਕਟਿਸ ਕਰਨਗੇ।
ਅੱਛਾ ਸਰ, ਕਾਰਨ ਕੀ ਰਹੇ ਨੇ ਜਦੋਂ 2014 'ਚ ਬੰਦ ਹੋਈਆਂ ਇਹ ਖੇਡਾਂ, ਕਾਰਨ ਕੀ ਰਹੇ ਨੇ ਤੇ ਹੁਣ ਜਿਹੜੀਆਂ ਦੁਬਾਰਾ ਸ਼ੁਰੂ ਹੋਣ ਜਾ ਰਹੀਆਂ?
ਕਾਰਨ ਤਾਂ ਇਹ ਸੀ, ਕੁਛ ਮਿਸ ਇਨਫੋਰਮੇਸ਼ਨ ਜਿਹਨੂੰ ਕਹਿ ਸਕਦੇ ਹਾਂ ਕਿ ਜਿਹੜੇ ਬੈਲ ਕੇ ਭੱਜਦੇ ਆ ਤਾਂ ਉਹਨਾਂ ਦੇ ਉੱਤੇ ਕੋਈ ਅੱਤਿਆਚਾਰ ਹੁੰਦਾ, ਕੋਈ ਆਰ ਲਗਾਉਂਦੇ ਆ ਜਾਂ ਉਹਨਾਂ ਨੂੰ ਮਾਰਦੇ ਆ ਜਾਂ ਕੋਈ ਨਸ਼ਾ ਵਗੈਰਾ, ਜੋ ਕਿ ਗਲਤ ਖਬਰ ਸੀਗੀ।
ਹੂੰ ਹੂੰ ਹੂੰ
ਐਸਾ ਕਦੇ ਵੀ ਨਹੀਂ ਹੋਇਆ ਪੰਜਾਬ ਦੇ ਵਿੱਚ, ਸਪੈਸ਼ਲੀ ਕਿਲ੍ਹਾ ਰਾਏਪੁਰ 'ਚ ਤਾਂ ਕਦੇ ਵੀ ਨਹੀਂ ਸੀ ਹੋਇਆ। ਲੇਕਿਨ ਜੱਲੀਕੱਟੂ ਵਗੈਰਾ ਜਿਹੜੀਆਂ ਬਾਹਰ ਗੇਮ ਹੁੰਦੀਆਂ ਨੇ, ਕਰਨਾਟਕਾ, ਮਹਾਰਾਸ਼ਟਰਾ, ਤਾਮਿਲਨਾਡੂ, ਉਹਨਾਂ ਦੇ ਉੱਤੇ ਬੈਨ ਲੱਗਿਆ ਸੀ।
ਹੂੰ
ਉਹਦੇ ਨਾਲ ਨਾਲ ਹੀ ਫਿਰ ਪੰਜਾਬ ਦੇ ਉੱਤੇ ਵੀ ਲਗਾ ਦਿੱਤਾ ਗਿਆ, ਕਿਉਂਕਿ ਇੱਥੇ ਵੀ ਬੈਲ ਗੱਡੀਆਂ ਦੀਆਂ, ਜਾਨਵਰਾਂ ਦੀਆਂ ਦੌੜਾਂ ਹੁੰਦੀਆਂ ਸੀ।
ਹੂੰ ਹਾਂਜੀ ਸਰ, ਤਿਆਰੀ ਕਿੱਦਾਂ ਦੀਆਂ ਚੱਲ ਰਹੀਆਂ ਨੇ? ਕਿਉਂਕਿ ਜੇਕਰ ਗੱਲ ਕਰੀਏ 2026 ਚ ਹੁਣ ਸ਼ੁਰੂ ਹੋਣਗੀ, ਫਰਵਰੀ ਦੇ ਸ਼ੁਰੂ ਹੋਣਗੀਆਂ, ਤੇ ਤੁਹਾਡੇ ਵੱਲੋਂ ਕੋਈ?
ਦੇਖੋ ਜੀ, ਸਾਡੇ ਵੱਲੋਂ ਕੋਈ ਡਿਲੇ ਨਹੀਂ ਹੈ।
ਹੂੰ
ਅਸੀਂ ਤਾਂ ਕਦੋਂ ਦੇ ਇਹਦੇ ਪਿੱਛੇ ਪਏ ਹੋਏ ਹਾਂ ਕਿ ਕਿੰਨਾ ਜਲਦੀ ਜਿਹੜਾ ਹੈਗਾ ਰੂਲ ਰੈਗੂਲੇਸ਼ਨ ਦੀ ਕਾਪੀ ਸਾਨੂੰ ਮਿਲੇ ਅਤੇ ਅਸੀਂ ਕਮ ਸੇ ਕਮ ਪ੍ਰੈਕਟਿਸ ਕਰਨ ਦਾ ਮੌਕਾ ਦਈਏ ਬੈਲ ਗੱਡੀ ਦੌੜਾਕਾਂ ਨੂੰ।
ਹੂੰ
ਔਰ ਮੇਰੇ ਕੋਲ ਤਾਂ ਰੋਜ਼ ਹੀ ਕਈਆਂ ਦੇ ਫੋਨ ਆਉਂਦੇ ਆ, ਦੁਆਬਾ, ਮਾਝਾ, ਮਾਲਵਾ, ਇਹ ਸਾਰੀਆਂ ਜਿਹੜੀਆਂ ਯੂਨੀਅਨ ਬਣੀਆਂ ਹੋਈਆਂ ਨੇ ਬੈਲ ਗੱਡੀ ਦੌੜਾਕ ਦੀਆਂ, ਉਹ ਪੁੱਛਦੇ ਆ ਜੀ ਕੀ ਹੋਇਆ, ਕੀ ਹੋਇਆ, ਕੀ ਹੋਇਆ।
ਹੂੰ ਹੂੰ
ਕੋਈ ਦਿੱਲੀ ਜਾਂਦੇ ਆ, ਕੋਈ ਕੁਛ ਕਰਦੇ ਆ।
ਹੂੰ ਹੂੰ
ਤੋ ਮੁਕੱਦਮੇ 'ਚ ਵੀ ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਜਿਹੜਾ ਆਪਣਾ ਯੋਗਦਾਨ ਪਾਇਆ, ਜਿਹੜਾ ਸੁਪਰੀਮ ਕੋਰਟ 'ਚ ਪਲੀਡ ਕੀਤਾ ਬੈਲ ਗੱਡੀਆਂ ਬਾਰੇ।
ਹੂੰ ਹੂੰ
ਅਤੇ ਹੁਣ ਅਲਟੀਮੇਟਲੀ ਸਾਰਾ ਕੁਛ ਹੋ ਗਿਆ ਹੈ। ਉਮੀਦ ਹੈ ਜਲਦੀ ਨੋਟੀਫਿਕੇਸ਼ਨ ਜਾਰੀ ਹੋਊਗੀ ਅਤੇ ਅਸੀਂ ਸਾਰਿਆਂ ਨੂੰ ਖਬਰ ਦੇ ਦਿਆਂਗੇ।
ਹੂੰ ਸਰ, ਕੀ ਲੱਗਦਾ ਕਿ ਲੰਬੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ, ਕਿਉਂਕਿ ਲੋਕ ਵੀ ਕਾਫੀ ਮੰਗ ਕਰ ਰਹੇ ਸੀ ਬੈਲ ਗੱਡੀ ਦੀ ਖੇਡਾਂ ਦੀ, ਜਦੋਂ ਹੁਣ ਖੇਡਾਂ ਹੋਣਗੀਆਂ ਕੀ ਲੱਗਦਾ ਰਸ਼ ਕਿੰਨਾ ਕੁ ਹੋਏਗਾ, ਕਿਉਂਕਿ ਲੋਕ ਬਾਹਰੋਂ ਵੀ ਆਉਂਦੇ ਆ?
ਦੇਖੋ ਜੀ, ਉਮੀਦ ਤਾਂ ਬਹੁਤ ਹੈ।
ਹੂੰ
ਦੋ ਚੀਜ਼ਾਂ ਨੇ, ਇੱਕ ਤਾਂ ਬੈਲ ਗੱਡੀਆਂ ਦੀਆਂ ਦੌੜਾਂ ਹੋਣ, ਦੂਸਰਾ ਹੈ ਕਿ ਕਿੰਨਾ ਜਲਦੀ ਅਸੀਂ ਇਸ ਨੂੰ ਆਮ ਜਨਤਾ ਤੱਕ, ਬੈਲ ਗੱਡੀ ਦੌੜਾਕ ਯੂਨੀਅਨ ਤੱਕ ਅਤੇ ਪੰਜਾਬ ਦੀ ਆਮ ਜਨਤਾ ਤੱਕ ਜਿੰਨਾ ਜਲਦੀ ਅਸੀਂ ਇਹ ਚੀਜ਼ ਨੂੰ ਪਹੁੰਚਾ ਸਕੀਏ, ਉਹ ਉਨਾ ਹੀ ਜ਼ਿਆਦਾ ਇਕੱਠ ਹੋਵੇਗਾ। ਔਰ ਕਿਉਂਕਿ ਹੁਣ ਉਮੀਦ ਹੈ ਵੀ ਅਗਲੇ 10-15 ਦਿਨਾਂ 'ਚ ਸਾਨੂੰ ਇਹ ਖਬਰ ਮਿਲ ਜਾਏਗੀ ਪੂਰੀ ਰੂਲਸ ਰੈਗੂਲੇਸ਼ਨ ਦੇ ਬਾਰੇ ਅਤੇ ਅਸੀਂ ਟਰਾਂਸਮਿਟ ਕਰ ਦਿਆਂਗੇ। ਅਤੇ ਜੇ ਹੁਣ ਤੋਂ ਤਿਆਰੀ ਹੋਏਗੀ ਤਾਂ ਜਿਹੜੇ ਫੋਰਨਰਸ ਵੀ ਨੇ, ਜਿਹੜੇ ਸਪੋਰਟਸ ਲਵਰ ਨੇ, ਹਾਂ, ਅਤੇ ਉਹ ਵੀ ਵੱਧ ਚੜ੍ਹ ਕੇ ਇੱਥੇ ਆਉਣਗੇ।
ਉਹ ਪਹੁੰਚ ਪਹੁੰਚ ਜਾਣਗੇ ਸਮੇਂ ਸਿਰ।
ਜਿੰਨੇ ਏਜੰਟਸ ਵਗੈਰਾ ਨੇ, ਜਿਹੜੇ ਟਿਕਟਾਂ ਵਾਲੇ ਹੁੰਦੇ, ਏਅਰ ਟਿਕਟ ਵਾਲੇ ਹੁੰਦੇ ਆ, ਉਹ ਸਾਰੇ ਉਹਨਾਂ ਨੂੰ ਖਬਰਾਂ ਦਿੰਦੇ ਆ ਕਿ ਆਹ ਚੀਜ਼ ਦੇਖਣ ਵਾਲੀ ਹੋਏਗੀ ਇਹਨਾਂ ਦਿਨਾਂ ਦੇ ਦੌਰਾਨ ਜੋ ਜਨਵਰੀ ਦਾ ਐਂਡ ਔਰ ਫੈਬਰੂਅਰੀ ਫਸਟ ਵੀਕ 'ਚ। ਸੋ ਉਹ ਸਾਰੇ ਸਾਡੇ ਕੋਲ ਹੁੰਮ ਹੁਮਾ ਕੇ ਪਹੁੰਚਣਗੇ।
ਸਰ, ਜਦੋਂ ਬੈਲ ਗੱਡੀਆਂ ਭੱਜਦੀਆਂ ਨੇ, ਉਹਨਾਂ ਦੀ ਖੁਰਾਕ ਕੀ ਹੁੰਦੀ ਹੈ? ਕਿਉਂਕਿ ਜਦੋਂ ਥੱਕ ਵੀ ਜਾਂਦੀਆਂ ਨੇ, ਉਹਨਾਂ ਸਿਹਤ ਦਾ ਕਿਵੇਂ ਧਿਆਨ ਰੱਖਿਆ ਜਾਂਦਾ? ਕੋਈ ਸਪੈਸ਼ਲ ਡਾਈਟ ਹੈਗੀ ਉਹਨਾਂ ਵਾਸਤੇ ਤਿਆਰ ਕੀਤੀ ਜਾਂਦੀ ਕੋਈ?
ਦੇਖੋ ਜੀ, ਪੂਰਾ ਡਾਈਟ ਚਾਰਟ ਬਣਾ ਕੇ ਰੱਖਦੇ ਹਾਂ। ਹੁਣ ਮੈਨੂੰ ਤਾਂ ਇੰਨਾ ਜ਼ਿਆਦਾ ਡਿਟੇਲ ਮੈਂ ਦੱਸ ਨਹੀਂ ਸਕਦਾ, ਲੇਕਿਨ ਜਿਨ੍ਹਾਂ ਨੇ ਰੱਖੇ ਹੋਏ ਆ, ਮੈਂ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੀ ਹਾਈਜੀਨਿਕ ਕੰਡੀਸ਼ਨ, ਸਾਡੇ ਪਿੰਡ ਦੇ ਵੀ ਕਈ ਹੈਗੇ ਨੇ ਸ਼ੌਕੀਨ, ਅਤੇ ਬੈਠ ਨੂੰ ਦੇਖ ਕੇ ਆਏ ਅਸੀਂ, ਅਤੇ ਉਹ ਸਾਡੇ ਸਾਹਮਣੇ ਹੀ ਜਿਵੇਂ ਕਹਿੰਦੇ ਜੀ ਹੁਣ ਇਹਦਾ ਟਾਈਮ ਹੋ ਗਿਆ ਜੀ, ਹੁਣ ਇਹਨੂੰ ਅਸੀਂ ਘੁਮਾਉਣ ਲਈ ਲੈ ਕੇ ਜਾਣਾ ਆ, ਹੁਣ ਇਹਦਾ ਖਾਣ ਦਾ ਟਾਈਮ ਹੋ ਗਿਆ, ਹੁਣ ਇਹਦਾ ਪਾਣੀ ਦਾ ਟਾਈਮ ਹੋ ਗਿਆ।
ਘੁਮਾਉਣ ਲਈ ਖਵਾਉਣ ਜਾਣਾ।
ਅਤੇ ਉਹਨਾਂ ਨੂੰ ਬੱਚਿਆਂ ਦੀ ਤਰ੍ਹਾਂ ਪੂਰਾ ਰੋਜ਼ ਉਹਨਾਂ 'ਤੇ ਬੁਰਸ਼ ਮਾਰਨਾ, ਖਰਖਰੇ ਕਰਕੇ ਗਏ, ਅਤੇ ਜੇ ਠੰਡ ਹੈ ਤਾਂ ਉਹਨਾਂ ਦੇ ਉੱਤੇ ਝੁੱਲ ਦੇ ਕੇ ਰੱਖਣਾ। ਬਹੁਤ ਇਹਤਿਆਤ ਕਰਨੀ ਪੈਂਦੀ ਹੈ ਜੀ। ਲੱਖਾਂ ਕੀਮਤ ਹੈ ਇੱਕ ਇੱਕ ਬੈਠਕੇ ਦੀ। ਕਈਆਂ ਕੋਲ ਇੱਕੋ ਹੀ ਹੁੰਦਾ ਤਾਂ ਉਹ ਦੂਸਰੇ ਨਾਲ ਸਾਂਝ ਪਾ ਲੈਂਦਾ, ਦੋਨੇ ਜੁੜ ਕੇ ਇਕੱਠੇ ਇੱਕ ਜੋੜੀ ਬਣਾ ਕੇ ਭਜਾਉਂਦੇ ਆ।
ਸਾਂਝ।
ਫਿਰ ਉਹਨਾਂ ਦੀ ਪ੍ਰੈਕਟਿਸ ਕਰਾਉਂਦੇ ਆ ਤਾਂ ਕਿ ਦੋਨੇ ਬੈਠਕਿਆਂ ਨੂੰ ਇੱਕ ਦੂਜੇ ਦੇ ਟੈਂਪਰਾਮੈਂਟ ਦਾ ਪਤਾ ਲੱਗੇ।
ਠੀਕ। ਪਤਾ ਲੱਗ।
ਹਾਂਜੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।